ਮੈਂ ਇਹ ਗੱਲ ਤਾਂ ਕਹਿ ਨਹੀਂ ਸਕਦਾ ਤੁਹਾਡਾ ਆਪਣਾ ਸੁਖ ਰਤੀ ਆ ਤੁਸੀਂ ਆਪਣਾ ਰਹਿਣ ਨਹੀਂ ਦਿੱਤਾ ਬਗਾਨਾ ਕਰਤਾ ਤੇ ਪਹਿਲੀ ਗੱਲ ਮੈਂ ਗੱਲ ਕਰੂੰਗਾ ਇੱਕ ਗੱਲ ਚੱਲ ਰਹੀ ਸੀ ਵੀ ਅਖੇ ਸੁਖ ਰਤੀ ਆ ਜੀ ਗਲਤ ਆ ਗਾਣਾ ਕੱਢ ਰਿਹਾ ਮਾਹੌਲ ਖਰਾਬ ਕਰ ਰਿਹਾ ਸੁਖ ਰਤੀ ਆ ਗਲਤ ਆ ਗਾਣਾ ਕੱਢ ਰਿਹਾ ਮਾਹੌਲ ਖਰਾਬ ਕਰ ਰਿਹਾ ਸੁਖ ਰਤੀ ਆ ਹੀ ਇਕੱਲਾ ਕਿਉਂ ਗਲਤ ਆ ਮੈਨੂੰ ਇਹ ਗੱਲ ਦਾ ਜਵਾਬ ਦੋ ਪਹਿਲਾਂ ਤਾਂ ਸੁਖ ਰਤੀ ਕਿਉਂ ਗਲਤ ਆ ਅੱਜ ਜੇ ਮੈਂ ਗਾਣਾ ਕੱਢ ਰਿਹਾ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਉਹ ਗੱਲਾਂ ਦੇ ਮੈਂ ਜਵਾਬ ਦੇ ਰਿਹਾ ਤੇ ਮੈਂ ਗਲਤ ਹੋ ਗਿਆ ਜਦੋਂ ਮੇਰੇ ਨਾਲ ਉਹ ਚੀਜ਼ਾਂ ਹੋ ਰਹੀਆਂ ਸੀ ਜਦੋਂ ਮੈਨੂੰ ਗਾਲ੍ਹਾਂ ਕੱਢ ਰਹੇ ਸੀਗੇ ਮੇਰੇ ਨਾਲ ਹੋ ਰਹੀ ਸੀ ਮੇਰੀ ਮਾਂ ਭੈਣ ਨੂੰ ਨਿਲਾਮ ਕੀਤਾ ਗਿਆ ਪੈਡ ਤੋਂ ਮੇਰੀ ਮਾਂ ਤੱਕ ਦਾ ਨੰਬਰ ਮੇਰੇ ਭੈਣ ਤੱਕ ਦਾ ਨੰਬਰ ਵੰਡਿਆ ਗਿਆ ਜਦੋਂ ਸੋਸ਼ਲ ਮੀਡੀਆ ਤੇ ਆ ਕੇ ਉਦੋਂ ਕਿੱਥੇ ਸੀਗੇ ਉਦੋਂ ਕੋਈ ਨਹੀਂ ਅੱਗੇ ਆਇਆ ਉਦੋਂ ਕੋਈ ਨਹੀਂ ਬੋਲਿਆ ਜਦੋਂ ਸੁਖਰਤਿਏ ਆਪਦੇ ਵਾਸਤੇ ਆਪ ਅੱਗੇ ਆਇਆ ਤੇ ਉਦੋਂ ਸੁਖਰਤਿਏ ਮਾੜਾ ਹੋ ਗਿਆ ਸੁਖਰਤਿਏ ਨੇ ਗਾਲ੍ਹਾਂ ਕੱਢੀਆਂ ਸੁਖਰਤਿਏ ਨੇ ਤਿਆਂ ਪੈਣਾ ਦੀ ਬੇਇੱਜ਼ਤੀ ਕੀਤੀ ਸੁਖਰਤਿਏ ਨੇ ਨੋਨ ਲਿਆ ਸੁਖਰਤਿਏ ਨੇ ਇੱਜ਼ਤ ਨਹੀਂ ਰੱਖੀ ਮੈਨੂੰ ਪਤਾ ਵੀ ਮੈਂ ਕਿਹੜੀ ਫੈਮਿਲੀ ਚੋਂ ਆਂ ਕੀ ਇੱਜ਼ਤ ਆ ਕਿੱਥੇ ਇੱਜ਼ਤ ਰੱਖਣੀ ਆ ਕਿੱਥੇ ਇੱਜ਼ਤ ਦੇਣੀ ਆ ਮੈਨੂੰ ਪਤਾ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਤਾ ਵੀ ਇੱਜ਼ਤ ਪਿੱਛੇ ਅਣਖਾਂ ਪਿੱਛੇ ਮਾਰੇ ਮਰਾਏ ਜਾਂਦੇ ਨੇ ਵਟਾਂ ਪਿੱਛੇ ਕਤਲ ਹੁੰਦੇ ਨੇ ਤੇ ਤੁਸੀਂ ਮੈਨੂੰ ਇਹ ਚੀਜ਼ਾਂ ਮੇਰੇ ਨਾਲ ਜਦ ਇੰਨੀਆਂ ਹੋਈਆਂ ਤੇ ਉਹ ਚੀਜ਼ਾਂ ਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਜਦੋਂ ਮੈਂ ਖੁਦ ਆ ਕੇ ਉਹ ਚੀਜ਼ਾਂ ਨੂੰ ਕਨਫਰ ਪੂਰਾ ਕਹੇ ਕਲੀਅਰ ਕੀਤਾ ਪੂਰਾ ਕਲੀਅਰ ਕੀਤਾ ਤੇ ਸੁਖਰਤੀਏ ਮਾੜਾ ਹੋ ਗਿਆ ਸੁਖਰਤੀਏ ਗਾੜਾ ਘੜਤੀਆਂ ਸੁਖਰਤੀਏ ਇਹ ਮਾਹੌਲ ਖਰਾਬ ਕਰਤਾ ਇੱਕ ਗੱਲ ਹੋਰ ਸੀ ਇੱਕ ਹਜੇ ਕਹਿ ਰਿਹਾ ਵੀ ਆਖੇ ਜੀ ਸੁਖਰਤੀਏ ਮੁਸਲਿਮ ਸਮਾਜ ਬਾਰੇ ਬੋਲ ਰਿਹਾ ਗੁੱਜਰ ਸਮਾਜ ਬਾਰੇ ਬੋਲ ਰਿਹਾ ਮੇਰੇ ਵੀਰ ਮੁਸਲਿਮ ਸਮਾਜ ਵੀ ਮੇਰਾ ਆਪ ਦਾ ਇਸਾਈ ਸਮਾਜ ਵੀ ਮੇਰਾ ਆਪ ਦਾ ਸਿੱਖ ਸਮਾਜ ਵੀ ਮੇਰਾ ਆਪਦਾ ਤੇ ਸਾਰੇ ਧਰਮ ਮੇਰੇ ਆਪਦੇ ਨੇ ਗੁਰੂ ਪਗੰਬਰ ਪੀਰ ਇੱਕ ਨੇ ਸਾਰੇ ਇੱਕ ਓਮਕਾਰ ਇੱਕ ਨੇ ਸਾਰੇ ਇੱਥੇ ਸੁਖ ਰਤਿਏ ਨਹੀਂ ਗਲਤ ਇੱਥੇ ਤੁਸੀਂ ਗਲਤ ਹੋ ਇੱਥੇ ਤੁਸੀਂ ਸੁਖ ਰਤਿਏ ਨੂੰ ਗਲਤ ਬਣਾਇਆ ਜਾ ਰਿਹਾ ਇੱਥੇ ਗਲਤ ਬਣਾ ਰਿਹਾ ਉਹਨੂੰ ਟਾਰਗੇਟ ਕਰ ਰਹੇ ਹੋ ਇੱਕ ਸੁਖ ਰਤਿਏ ਦੇ ਕੋਲ ਫੇਮ ਆ ਇੱਕ ਨਾਮ ਆ ਇੱਕ ਸੁਖ ਰਤਿਏ ਦੇ ਨਾਮ ਯੂਜ਼ ਕਰਕੇ ਉਹਦਾ ਫੇਮ ਯੂਜ਼ ਕਰਕੇ ਤੁਸੀਂ ਉਹਨੂੰ ਪਤਾ ਵੀ ਬਦਨਾਮ ਹੈਗਾ ਇਹਨੂੰ ਹੋਰ ਬਦਨਾਮ ਕਰਾਂਗੇ ਲੋਕਾਂ ਨੇ ਮੰਨ ਲੈਣਾ ਗਾਲੀ ਗਲੋਚ ਕੀਤੀ ਇਨਨੇ ਲੋਕਾਂ ਦੀ ਨਿਗਾਹ ਚ ਚੜਿਆ ਵੀ ਬਦਨਾਮ ਲੰਡੂ ਜਾਂ ਰਾਈਟਰ ਹੁੰਦਾ ਇੰਸਟਾਗ੍ਰਾਮ ਦੇ ਉੱਪਰ ਮੇਰੇ ਸਾਲੇ ਦੀ ਭੈਣ ਦੇ 250 ਫੋਲੋਅਰ ਹੁੰਦੇ ਆ ਉਹ ਲਾਈਕ ਚੱਕ ਕੇ ਲੇਕ ਕੇ ਜਿਹੜਾ ਕਹੇ ਜੀ ਸੁਖ ਰਤਿਆ ਜੀ ਐ ਆ ਜੀ ਓ ਆ ਜੀ ਫਲਨਾ ਜੀ ਟੀਮ ਕਾ ਉਹ ਬੋਲਣ ਲੱਗ ਜਾਂਦਾ ਜਿੰਨੂੰ ਬੰਡ ਤੋਂ ਨਹੀਂ ਨੀ ਆਉਂਦੀ ਅਕਲ ਨਹੀਂ ਹੈਗੀ ਉਹ ਮੇਰੇ ਤੇ ਸੁਖ ਰਤਿਆ ਤੇ ਬੋਲਣ ਲੱਗ ਜਾਂਦਾ ਐਡਾ ਸੁਖ ਰਤਿਆ ਮਾੜਾ ਹੋ ਗਿਆ ਮੈਂ ਇੰਨਾ ਜੀ ਗੱਲਾਂ ਸੁਣੂ ਇੰਨਾ ਜੀ ਗੱਲਾਂ ਜਾਂ ਤਾਂ ਇੰਨਾਂ ਦੀ ਗੱਲਾਂ ਜਵਾਬ ਤੁਸੀਂ ਦੇ ਦੋ ਤੇ ਮੈਂ ਚੁੱਪ ਕਰਕੇ ਬਹਿ ਜੂ ਮੈਂ ਜਵਾਬ ਨਹੀਂ ਦਿੰਦਾ ਮੈਂ ਪ੍ਰਮੋਸ਼ਨਾਂ ਕਰਦਾ ਠੀਕ ਆ ਪ੍ਰਮੋਸ਼ਨਾਂ ਕਰਦਾ ਪੇਜਾਂ ਵਾਲੇ ਦੇ ਪ੍ਰਮੋਸ਼ਨਾਂ ਕਰਦਾ ਹੁੰਦੀ ਪੇਮੈਂਟ ਲੈਣਾ ਪੈਸੇ ਲੈਣਾ ਮੈਂ ਪ੍ਰਮੋਸ਼ਨਾਂ ਕਰਦਾ ਕਿਉਂ ਸੁੱਖ ਰੱਤੀਏ ਭੁੱਖਾ ਮਰ ਜੇ ਸੁੱਖ ਰੱਤੀਏ ਤੁਸੀਂ ਖਾਣ ਨੂੰ ਲੈ ਕੇ ਜਾਂਦੇ ਹੋ ਜਾਂ ਤਾਂ ਮੈਨੂੰ ਖਾਣ ਨੂੰ ਦੇ ਕੇ ਜਾਓ ਮੇਰੇ ਘਰੇ ਦੇ ਲੱਖ ਲੱਖ ਰੁਪਏ 2-2 ਲੱਖ ਰੁਪਏ ਸਿੱਟ ਕੇ ਜਾਓ ਮੈਂ ਨਹੀਂ ਕਹੇ ਬਿ ਸੋਸ਼ਲ ਮੀਡੀਆ ਬੰਦ ਕਰ ਦੂੰਗਾ ਨਹੀਂ ਪ੍ਰਮੋਸ਼ਨਾਂ ਕਰਦਾ ਅਖੇ ਜੀ ਸੁੱਖ ਰੱਤੀਏ ਐ ਕਰਤਾ ਜੀ ਔਂ ਕਰਤਾ ਜੀ ਫਲਾਨਾ ਜੀ ਐ ਕਰਤਾ ਮੈਂ ਮਾਫ਼ੀ ਪਹਿਲੀ ਗੱਲ ਮੰਗੀ ਸੀ ਸੁਖਰਤ ਇਹ ਮਜ਼ਾਕ ਤੁਸੀਂ ਬਣਾਇਆ ਸੁਖਰਤ ਇਹ ਮਾਫ਼ੀ ਮੰਗ ਗਿਆ ਡਰ ਗਿਆ ਜੀ ਐ ਕਰਕੇ ਜਿਉਂ ਕਰਕੇ ਆ ਲਾਲਿਆ ਥੱਲੇ ਦੱਬ ਲਿਆ ਸਿਰ ਝੁਕਾਤਾ ਸਿਰ ਮੈਂ ਉਹਨਾਂ ਅੱਗੇ ਝੁਕਾਇਆ ਸੀ ਜਿੰਨਾ ਮਾਵਾ ਪੈਣਾ ਨੂੰ ਮੈਂ ਗੁੱਸੇ 'ਚ ਆ ਕੇ ਮੇਰੇ ਤੋਂ ਗਾਲੀ ਗਲੋਚ ਹੋਇਆ ਜੋ ਮਾਵਾ ਪੈਣਾ ਮੈਨੂੰ ਵੇਂਧੀਆਂ ਨੇ ਜਿਹੜੇ ਪਰਿਵਾਰ ਮੈਨੂੰ ਵੇਖਦੇ ਨੇ ਇੰਸਟਾਗ੍ਰam ਖੋਲਦੇ ਨੇ ਉਹ ਚੀਜ਼ ਦਾ ਮੈਂ ਆਪ ਫੀਲ ਕੀਤਾ ਵੀ ਨਹੀਂ ਉਹ ਦਿਨ ਮੈਨੂੰ ਜ਼ਿਆਦਾ ਬੋਲਣਾ ਨਹੀਂ ਚਾਹੀਦਾ ਸੀ ਉਹ ਮੈਂ ਗੰਤ ਕੀਤਾ ਬੋਲ ਕੇ ਉਹ ਚੀਜ਼ ਮੈਂ ਫੀਲ ਕਰਦਾ ਉਹ ਯਾਰ ਤਰੀਕਾ ਹੁੰਦਾ ਬੰਦੇ ਨੂੰ ਗੱਲ ਸਮਝਾਉਣ ਦਾ ਕੋਈ ਤਰੀਕਾ ਇੱਕ ਤਰੀਕਾ ਹੁੰਦਾ ਹਰ ਵਾਰ ਉਹਨੂੰ ਬੰਦੇ ਨੂੰ ਇੰਨਾ ਕਿ ਜ਼ਿਆਦਾ ਪਰ ਟੌਰਚਰ ਕਰ ਦਿੰਦੇ ਆ ਇੰਨਾ ਕਿ ਜ਼ਿਆਦਾ ਮਜਬੂਰ ਕਰ ਦਿੰਦੇ ਆ ਕਿ ਬੰਦਾ ਅੱਕਦਾ ਮਾਰਾ ਕੋਈ ਨਾ ਕੋਈ ਸਟੈਪ ਚੱਕਦਾ ਹੀ ਚੱਕਦਾ ਜੇ ਕੱਲ ਮੈਂ ਮਰ ਜਾਂਦਾ ਸੁਖ ਰਤੀਆ ਚੰਗਾ ਅੱਜ ਸੁਖ ਰਤੀਆ ਚੰਗਾ ਹੁੰਦਾ ਜੇ ਕੱਲ ਮੈਂ ਮਰ ਜਾਂਦਾ ਸਾਰੀਆਂ ਚੀਜ਼ਾਂ ਜੋ ਮੇਰੇ ਨਾਲ ਹੋ ਰਹੀਆਂ ਨੇ ਸੁਖ ਰਤੀਆ ਨਾ ਜੋ ਚੀਜ਼ਾਂ ਹੋ ਰਹੀਆਂ ਨੇ ਸਾਰੀਆਂ ਚੀਜ਼ਾਂ ਨੂੰ ਐਕਸੈਪਟ ਕਰਕੇ ਆਪਦੇ ਅੰਦਰ ਰੱਖ ਕੇ ਮੈਂ ਜੀ ਚਲੋ ਜੀ ਮਰ ਗਿਆ ਜੀ ਖਤਮ ਗੱਲ ਤੇ ਸੁਖਰਤਿਆ ਚੰਗਾ ਸੀ ਸੁਖਰਤਿਆ ਦੇ ਅੱਜ ਸਟੋਰੀਆਂ ਪੈਂਦੀਆਂ ਵੀ ਮੋੜ-ਮੋੜ ਕੇ ਦੋ ਆਵੇਂਗਾ ਹਾਂਜੀ ਮਾਵਾ ਨਾਲ ਪੁੱਤ ਹੁੰਦੇ ਪੁੱਤਾਂ ਨਾਲ ਮਾਵਾ ਇਹ ਚੀਜ਼ਾਂ ਪੈਂਦੀਆਂ ਤੇ ਅੱਜ ਮੈਂ ਜੇ ਉਹ ਚੀਜ਼ ਦਾ ਜਵਾਬ ਦੇਤਾ ਉਹ ਚੀਜ਼ ਦਾ ਮੂੰਹ ਪਨਤਾ ਤੇ ਸੁਖਰਤਿਆ ਮਾੜਾ ਹੋ ਗਿਆ ਮਿੰਟ 'ਚ ਹੀ ਮਾੜਾ ਹੋ ਗਿਆ ਸੁਖਰਤਿਆ ਨੂੰ ਹਰੇਕ ਬੰਦਾ ਕਹਿੰਦਾ ਜੀ ਸੁਖਰਤਿਆ ਨੇ ਪੰਜਾਬ 'ਚ ਗੰਦ ਪਾਤਾ ਹਰੇਕ ਬੰਦਾ ਕਹਿੰਦਾ ਵੀ ਮਾਹੌਲ ਖਰਾਬ ਕਰਤਾ ਬਾਬਾ ਮੈਂ ਇਕੱਲੇ ਨੇ ਮਾਹੌਲ ਖਰਾਬ ਨਹੀਂ ਕੀਤਾ ਹੋਇਆ ਇਕੱਲਾ ਮੈਨੂੰ ਨਾ ਟਾਰਗੇਟ ਕਰੋ ਚਲੋ ਮੈਨੂੰ ਕਹਿੰਦੇ ਤੁਸੀਂ ਵੀ ਗਾਲਾਂ ਨਾ ਕੱਢ ਮੈਂ ਚੁੱਪ ਹੋ ਜਾਊਂਗਾ ਚੁੱਪ ਹੋ ਕੇ ਬਹਿ ਜਾਊਂ ਮੈਂ ਆਈਡੀ ਵੀ ਬੰਦ ਕਰ ਦੂੰ ਚੁੱਪ ਹੋ ਕੇ ਬਹਿ ਜਾਊ ਪਰ ਜਿੰਨੇ ਹੋਰ ਨੇ ਉਹ ਸਭ ਜਿਸ ਦਿਨ ਮੈਂ ਚੁੱਪ ਹੋਵਾਂ ਉਸੇ ਦਿਨ ਚੁੱਪ ਹੋਣੇ ਚਾਹੀਦੇ ਨੇ ਫਿਰ ਮੈਂ ਚੁੱਪ ਹੋਊਂਗਾ ਫਿਰ ਮੈਂ ਸਮਝੂਗਾ ਵੀ ਹਾਂ ਵੀ ਮੈਂ ਗਲਤਾਂ ਤੁਸੀਂ ਸਹੀ ਹੋ ਫਿਰ ਮੈਂ ਇਹ ਗੱਲ ਕਹੂੰਗਾ ਵੀ ਮੈਂ ਗਲਤ ਆ ਸੁਖ ਰਹੀ ਤੀ ਗਲਤ ਆ ਗਾਲਾਂ ਕੱਢ ਰਿਹਾ ਮੈਂ ਗਾਲਾਂ ਕੱਢ ਰਿਹਾ ਸਹੀ ਗਲਤ ਆ ਤੁਸੀਂ ਸਹੀ ਹੋ ਤੇ ਅੱਜ ਪਰ ਹੁਣ ਮੈਂ ਜਿਹੜੇ ਸਿਚੁਏਸ਼ਨ ਚ ਹੈਗਾ ਲੋਕੀ ਹਰੇ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਟਾਰਗੇਟ ਕਰ ਲੈਂਦਾ ਹਰੇ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਆ ਗੰਜੇ ਜੇ ਤੁਰੇ ਫਿਰਦੇ ਨੇ ਮੇਰੇ ਨਾਂ ਤੋਂ ਪੋੜੀ ਚੜ ਰਹੇ ਨੇ ਫੇਮ ਲੈ ਰਹੇ ਨੇ ਯਾਰ ਮੇਰੇ ਮੈਨੂੰ ਬਦਨਾਮ ਕਰ ਕਰ ਕੇ ਭੈਣ ਤੂੰ ਤੁਸੀਂ ਪੇਜ ਬਣਾ ਲੈ ਤੁਸੀਂ ਆਪਦੇ ਪੇਜਾਂ ਨੂੰ ਵੱਡਾ ਕਰ ਲਿਆ ਸੁਖਰਤੀ ਨੂੰ ਬਦਨਾਮ ਕਰ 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 ਕੇ ਸੁਖਰਤੀ ਦੀ ਫੈਮਲੀ ਨੂੰ ਟੌਰਚਰ ਕਰ ਕਰ ਕੇ ਤੁਸੀਂ ਬਦ ਪੇਜ ਵੱਡਾ ਕਰ ਲਿਆ ਜਦੋਂ ਤੁਸੀਂ ਭਾਈ ਉਦੋਂ ਕਿਸੇ ਨੇ ਨਹੀਂ ਦੇਖਿਆ ਜਦੋਂ ਲਾਈਵ ਆ ਕੇ ਸੁਖਰਤੀ ਦੀ ਫੈਮਲੀ ਨੂੰ ਟੌਰਚਰ ਕੀਤਾ ਜਾਂਦਾ ਉਦੋਂ ਵੀ ਕਿਸੇ ਨੇ ਕੋਈ ਆਉਂਦਾ ਅੱਗੇ ਉਸੇ ਦਿਨ ਉਸੇ ਦਿਨ ਕੋਈ ਨਹੀਂ ਬੋਲਿਆ ਉਸੇ ਦਿਨ ਕੋਈ ਨਹੀਂ ਬੋਲਿਆ ਹਰੇਕ ਬੰਦੇ ਨੂੰ ਐ ਹੁੰਦਾ ਵੀ ਅਖੇ ਜੀ ਸੁਖਰਤੀ ਨੇ ਨਸ਼ਾ ਕਰਕੇ ਅਖੇ ਲਾਈਵ ਆ ਗਿਆ ਨਸ਼ਾ ਕਰਕੇ ਬੋਲ ਰਿਹਾ ਫਲਾਣਾ ਕਰਕੇ ਬੋਲ ਰਿਹਾ ਇੱਕ ਭੈਣ ਚੋਦੇ ਇੱਕ ਬੰਦਾ ਪ੍ਰੂਫ ਦੇ ਦੋ ਵੀ ਕਿਨ ਪਹਿਲੀ ਗੱਲ ਤਾਂ ਡਰਗ ਕਹਿ ਰਹੇ ਹੋ ਤੁਸੀਂ ਡਰਗ ਦਾ ਇੱਕ ਕਣ ਵੀ ਜੇ ਮੇਰੇ ਸਰੀਰ ਚ ਨਿਕਲ ਆਏ ਤੁਹਾਡੀ ਜੁੱਤੀ ਮੇਰਾ ਸਿਰ ਇਹ ਮੈਂ ਕਦੇ ਡਰਗ ਯੂਜ਼ ਵੀ ਕੀਤਾ ਹੋਊ ਨਸ਼ਾ ਕਰ ਰਿਹਾ ਫਲਾਣਾ ਕਰ ਰਿਹਾ ਟੀਮ ਕਾ ਕਰ ਰਿਹਾ ਹੋਸ਼ ਹਵਾ ਦੇ ਵਿੱਚ ਜੇ ਮੈਂ ਕਿਸੇ ਨਾਲ ਗੱਲ ਕਰ ਰਿਹਾ ਮੇਰਾ ਗੱਲ ਕਰਨ ਦੇ ਵਹੀ ਏ ਆ ਬਿਹੇਵੀਅਰ ਏ ਇਦਾਂ ਦਾ ਮੇਰਾ ਇਦਾਂ ਦਾ ਇਹੀ ਮੈਂ ਗੱਲ ਕਰਦਾ ਜੇ ਕਿਸੇ ਨੂੰ ਪਸੰਦ ਆਉਂਦੀ ਆ ਠੀਕ ਆ ਨਹੀਂ ਪਸੰਦ ਆਉਂਦੀ ਤੇ ਆਪ ਸਭ ਜੀ ਦੇ ਅੱਗੇ ਬੇਨਤੀ ਆ ਮੇਰੀ ਜੇ ਕਿਸੇ ਨੂੰ ਮੇਰੀ ਗੱਲਬਾਤ ਪਸੰਦ ਨਹੀਂ ਆਉਂਦੀ ਮੇਰੀ ਕਿਸੇ ਬੰਦੇ ਨੂੰ ਗਾਲ ਚੁਗਦੀ ਆ ਜਾਂ ਮੈਂ ਕਿਸੇ ਗੱਲ ਦਾ ਜਵਾਬ ਦੇਣਾ ਜਦੋਂ ਮੈਂ ਸੱਚ ਬੋਲਦਾ ਨਾ ਅਗਲਾ ਬੰਦਾ ਮੈਨੂੰ ਸੁਣਾ ਰਿਆ ਮੈਂ ਸੁਣ ਰਿਆ ਮੈਂ ਚੁੱਪ ਕਰ ਰਿਆ ਤੇ ਜਦੋਂ ਮੇਰਾ ਟਾਈਮ ਆਉਂਦਾ ਸੁਣਾਉਣ ਦਾ ਮੈਂ ਅਗਲੇ ਬੰਦੇ ਨੂੰ ਸੁਣਾਉਣਾ ਅਗਲਾ ਬੰਦਾ ਸੁਣਦਾ ਨਹੀਂ ਅਗਲਾ ਬੰਦਾ ਚੀਕਾ ਮਾਰਦਾ ਉਹ ਵੀ ਚੁੱਪ ਹੋ ਕੇ ਬੈਠੇ ਮੇਰੇ ਵਾਂਗੂ ਜਿਵੇਂ ਮੈਂ ਚੁੱਪ ਕਰਕੇ ਸੁਣੀਆ ਉਹ ਵੀ ਚੁੱਪ ਹੋ ਕੇ ਸੁਣੇ ਮੈਂ ਸਾਰੇ ਅੱਗੇ ਬੇਨਤੀ ਕਰਦਾ ਵੀ ਭਾਈ ਜਿੰਨੂੰ ਮੈਂ ਨਹੀਂ ਪਸੰਦ ਜਿੰਨੂੰ ਮੈਂ ਮਾੜਾ ਲੱਗਦਾ ਜਿੰਨੂੰ ਮੈਂ ਜ਼ਹਿਰ ਲੱਗਦਾ ਉਹ ਅਨਫੋਲੋ ਕਰਕੇ ਪੇਜ ਨੂੰ ਬਲੌਕ ਕਰਕੇ ਜਾ ਸਕਦਾ ਉਹ ਨਾ ਵੇਖੇ ਉਹ ਨਾ ਵੇਖੇ ਸੁਖ ਰਤੀਏ ਨੂੰ ਉਹ ਨਾ ਵੇਖੇ ਜਿਹੜੇ ਬੰਦੇ ਨੂੰ ਸੁਖਰਤੀਆ ਲੱਗਦਾ ਵੀ ਸੁਖਰਤੀਆ ਬੇਕਾਰ ਇਨਸਾਨ ਆ ਸੁਖਰਤੀਆ ਘਟਿਆ ਤੇ ਘਟਿਆ ਬੰਦੇ ਨੂੰ ਨਾਲੇ ਤੁਸੀਂ ਰਹਿੰਦੇ ਹੋ ਬੇਕਾਰ ਨੂੰ ਨਾਲੇ ਰਹਿੰਦੇ ਹੋ ਨਾਲੇ ਦਾ ਤੁਸੀਂ ਉਹਨੂੰ ਵੇਖਦੇ ਹੋ ਨਾਲੇ ਤੁਸੀਂ ਗੱਲਾਂ ਕਰਦੇ ਹੋ ਜਾ ਤਾਂ ਦੇਖੋ ਨਾ ਜਾਂ ਗੱਲਾਂ ਨਾ ਕਰੋ ਤੁਹਾਡੀ ਜੁਬਾਨ ਤੇ ਵੀ ਮੈਂ ਚੜ ਰਿਹਾ ਭਾਵੇਂ ਮੈਂ ਮਾੜਾ ਭਾਵੇਂ ਚੰਗਾ ਤੁਹਾਡੀ ਜੁਬਾਨ ਤੇ ਮੇਰਾ ਨਾਮ ਤਾਂ ਹੈਗਾ ਸੁਖਰਤੀ ਨੇ ਆ ਘਟਿਆ ਭਾਵੇਂ ਸੁਖਰਤੀ ਨੇ ਬਦਨਾਮੀ ਘਟਿਆ ਪਰ ਸੁਖਰਤੀਏ ਇਹਨੂੰ ਪਤਾ ਵੀ ਮੈਂ ਕਿੱਥੋਂ ਤੱਕ ਗਿਆ ਮੈਂ ਕਿੱਥੋਂ ਤੱਕ ਨਹੀਂ ਗਿਆ ਅਜ ਹਰੇਕ ਕੋਈ ਮੇਰੇ ਸਿਰ ਤੋਂ ਫੇਮ ਲੈਣ ਜਾ ਰਿਹਾ ਨਾ ਮੈਨੂੰ ਆਪਦੇ ਤੇ ਮਾਣ ਆ ਪਾਨੇ ਮੈਂ ਬਦਨਾਮ ਹ ਲੂਚਾ ਲੰਡਾ ਹਰਾਮਜਾਦਾ ਕਿਵੇਂ ਦਾ ਵੀ ਆ ਮੈਂ ਪਰ ਮੈਨੂੰ ਆਪਦੇ ਆਪ ਤੇ ਮਾਣ ਆ ਵੀ ਮੈਂ ਇੰਨੀ ਪਬਲਿਸਿਟੀ ਖੱਟ ਚੁੱਕਿਆ ਜੇ ਤੁਸੀਂ ਕਹਿੰਦੇ ਹੋ ਬਦਨਾਮੀ ਨੂੰ ਪਬਲਿਸਿਟੀ ਦਾ ਨਾਮ ਦੇ ਰਿਹਾ ਮੈਂ ਪਬਲਿਸਿਟੀ ਦਾ ਨਾਮ ਨਹੀਂ ਦੇ ਰਿਹਾ ਪਰ ਮੈਂ ਆਪਦੇ ਆਪ ਨੂੰ ਅੰਦਰ ਸਮਝਾਇਆ ਵੀ ਸੋਚਿਆ ਉਹ ਜੀ ਨੂੰ ਫੀਲ ਕੀਤਾ ਵੀ ਯਾਰ ਮੈਂ ਇੰਨਾ ਬਦਨਾਮ ਕਿਉਂ ਮੈਂ ਹੀ ਕਿਉਂ ਕੱਲਾ ਲੋਕਾਂ ਨੂੰ ਜ਼ਹਿਰ ਲੱਗ ਰਿਹਾ ਮੈਂ ਇਹ ਕਿਉਂ ਜ਼ਹਿਰ ਲੱਗ ਰਿਹਾ ਲੋਕਾਂ ਨੂੰ ਮੈਂ ਜ਼ਹਿਰ ਤਾਂ ਲੱਗ ਰਿਹਾ ਕਿਉਂਕਿ ਹਰੇਕ ਬੰਦੇ ਦੀ ਅੱਖ ਮੇਰੇ ਤੇ ਆ ਹਰੇਕ ਬੰਦੇ ਦੇ ਭਾਵੇਂ ਮੇਰੇ ਹਰੇਕ ਬੰਦੇ ਦੇ ਮੂੰਹ ਚੋਂ ਭਾਵੇਂ ਗਾਲ ਨਿਕਲਦੀ ਆ ਭੈਣ ਚੋ ਆ ਸੁਖਰਤੀ ਆ ਨਾਮ ਤਾਂ ਹੈਗਾ ਨਾ ਮਾੜਾ ਭਾਵੇਂ ਚੰਗਾ ਪਰ ਨਾਮ ਤਾਂ ਹੈਗਾ ਸੁਖਰਤੀ ਨਾ ਤੁਸੀਂ ਨਿਲਾਮ ਕੀਤਾ ਬਦਲਾਮ ਕੀਤਾ ਸੁਖਰਤੀ ਇਹਦੀ ਕੀ ਤੁਸੀਂ ਗੱਲ ਕੀਤੀ ਮੇਰੀ ਸੁਣੀ ਕਿਸੇ ਨੇ ਮੇਰੇ ਘਰ ਪਰਿਵਾਰ ਜਾ ਕੇ ਕਿਸੇ ਕੋਈ ਵੀ ਇੱਕ ਬੰਦਾ ਮੈਨੂੰ ਕਹਿ ਦੇ ਅੱਜ ਮੇਰੇ ਘਰ ਪਰਿਵਾਰ ਜਾ ਕੇ ਕਿਸੇ ਬੰਦੇ ਨੇ ਮੇਰੇ ਘਰ ਪਰਿਵਾਰ ਨੂੰ ਪੁੱਛਿਆ ਫੈਮਿਲੀ ਨੂੰ ਪੁੱਛਿਆ ਵੀ ਹਾਂਜੀ ਤੁਹਾਡਾ ਮੁੰਡਾ ਕਿਵੇਂ ਦਾ ਵੀ ਤੁਹਾਡੇ ਨਾਲ ਤੁਸੀਂ ਕੀ ਕੀ ਕਰ ਰਹੇ ਹੋ ਕੀ ਵਾਪਰਿਆ ਤੁਹਾਡੇ ਨਾਲ ਕੀ ਬਣਿਆ ਉਹ ਚੀਜ਼ਾਂ ਲੈ ਕੇ ਤੁਸੀਂ ਨਹੀਂ ਬੋਲੇ ਚੁੱਪ ਰਹੇ ਗੁੰਗੇ ਬਣ ਕੇ ਸਾਹਮਣੇ ਤਮਾਸ਼ਾ ਵੇਖਿਆ ਸਾਹਮਣੇ ਤਾੜੀ ਮਾਰੀ ਅੱਜ ਜਦੋਂ ਮੈਂ ਉਹ ਚੀਜ਼ਾਂ ਦੇ ਜਵਾਬ ਦੇਤੇ ਅੱਜ ਜੀ ਮੁੰਡਾ ਮਾੜਾ ਹੋ ਗਿਆ ਸੁਖ ਰਤਿਆ ਮਾੜਾ ਹੋ ਗਿਆ ਸੁਖ ਰਤਿਏ ਨੂੰ ਫੜਿਆ ਜਾਵੇ ਸੁਖਰਤੀਏ ਨੂੰ ਇਹਨੂੰ ਮਾਫੀ ਮੰਗੀ ਜਾਵੇ ਸੁਖਰਤੀਏ ਨੂੰ ਸਮਝਾਇਆ ਜਾਵੇ ਸੁਖਰਤੀਏ ਨੂੰ ਦੱਸਿਆ ਜਾਵੇ ਵੀ ਉਹ ਕੀ ਏਕਾਤ ਆ ਉਹਦੀ ਕੀ ਆ ਤੁਸੀਂ ਮੇਰੀ ਏਕਾਤ ਤੱਕ ਮੈਨੂੰ ਦੱਸ ਰਹੇ ਹੋ ਯਾਰ ਮੇਰੀ ਕੀ ਕਾਤ ਤਾਡੀ ਕੀ ਏਕਾਤ ਆ ਤੁਹਾਡੀ ਪਹਿਲੀ ਗੱਲ ਤਾਂ ਤੁਹਾਡੀ ਏਕਾਤ ਨਹੀਂ ਹੈਗੀ ਤੁਸੀਂ ਮੇਰੇ ਤੇ ਆ ਕੇ ਬੋਲ ਰਹੇ ਹੋ ਮੇਰੀ ਕਾਤ ਹੈਗੀ ਆ ਭਾਵੇਂ ਮੈਂ ਮਾੜਾ ਨਾ ਤਾਂ ਵੀ ਮੇਰੀ ਕਾਤ ਹੈਗੀ ਆ ਮਰਨਾ ਮਨਜ਼ੂਰ ਆ ਝੁਕਣਾ ਮਨਜ਼ੂਰ ਨਹੀਂ ਮਰ ਸਕਦਾ ਝੁਕ ਨਹੀਂ ਸਕਦਾ ਜਿਹੜਾ ਮਰਜੀ ਆ ਜੋ ਮਰਜੀ ਆ ਜਿੱਥੋਂ ਦਾ ਵੀ ਆ ਕੋਈ ਨਹੀਂ ਸਿਰ ਮੱਥੇ ਆ ਜਿਵੇਂ ਦੁਨੀਆ ਚੱਲਦੀ ਓਵੇਂ ਮੈਂ ਚੱਲਦਾ ਮੈਂ ਕੁਝ ਗਲਤ ਨਹੀਂ ਕੀਤਾ ਮੈਂ ਸਮਾਜ ਚ ਕੋਈ ਗੰਦ ਨਹੀਂ ਪਾਇਆ ਸਮਾਜ ਚ ਮੈਂ ਨੰਗਾ ਹੋ ਕੇ ਨਹੀਂ ਨੱਚਿਆ ਪਹਿਣ ਚੋ ਇੱਥੇ ਸੋਸ਼ਲ ਮੀਡੀਆ ਤੇ ਨੰਗੇ ਹੋ ਹੋ ਨੱਚਦੇ ਆ ਲੋਕੀ ਉਹਨਾਂ ਤੇ ਉਹਨਾਂ ਦੇ ਉਂਗਲ ਚੱਕੋ ਉਹਨਾਂ ਲਿਜਾਓ ਉਹਨਾਂ ਨੂੰ ਤੁਸੀਂ ਕਹਿੰਦੇ ਓ ਨੂੰ ਸਵਾਦ ਨਾਲ ਵੇਖਦੇ ਓ ਨਾਲੇ ਲਾਈਕ ਕਰਦੇ ਓ ਨਾਲੇ ਉਹਨੂੰ ਫੋਲੋ ਕਰਦੇ ਓ ਨਾਲੇ ਸਵਾਦ ਨਾਲ ਵੇਖਦੇ ਗੰਦ ਨੂੰ ਪੜਾਵਾ ਤਾਂ ਤੁਸੀਂ ਆਪ ਦੇਣੇ ਓ ਸੁਕਰਤੀਆ ਗੰਦ ਨਹੀਂ ਹੈਗਾ ਸੁਕਰਤੀਆ ਗੰਦ ਦਾ ਦਲਦਲ ਨਹੀਂ ਹੈਗਾ ਗੰਦ ਨੂੰ ਬढ़ावा ਤੁਸੀਂ ਆਪ ਦਿੰਦੇ ਹੋ ਗੰਦ ਉਹ ਆ ਜਿਹੜਾ ਸੋਸ਼ਲ ਮੀਡੀਆ ਤੇ ਤੁਸੀਂ ਲੋਕਾਂ ਨੇ ਪ੍ਰਮੋਟ ਕੀਤਾ ਗੰਦ ਉਹ ਆ ਜਦੋਂ ਤੱਕ ਤੁਸੀਂ ਉਹ ਚੀਜ਼ਾਂ ਨੂੰ ਪ੍ਰਮੋਟ ਕਰੋਗੇ ਉਹ ਚੀਜ਼ਾਂ ਆਉਣਗੀਆਂ ਤੁਸੀਂ ਨਾ ਬੋਲੋ ਕਿਸੇ ਤੇ ਤੇ ਕੋਈ ਤੁਹਾਡੇ ਤੇ ਨਾ ਬੋਲੇ ਮੈਂ ਕਿਸੇ ਬੰਦੇ ਨੂੰ ਜੇ ਬੋਲ ਰਿਹਾ ਨਾ ਕੋਈ ਬੰਦਾ ਆ ਕੇ ਮੈਨੂੰ ਬੋਲ ਰਿਹਾ ਮੈਂ ਉਸ ਗੱਲ ਦਾ ਜਿਹੜੇ ਹਸਾਬ ਨਾਲ ਗੰਦਾ ਮੈਨੂੰ ਹਾਂਜੀ ਕਹੂਗਾ ਮੈਂ ਹਾਂਜੀ ਕਹੂੰਗਾ ਮੈਨੂੰ ਵੀਰ ਜੀ ਕਹੂਗਾ ਮੈਂ ਬਾਈ ਜੀ ਕਹੂੰਗਾ ਇੱਜ਼ਤ ਦਊਂਗਾ ਮੈਨੂੰ ਪੈਣ ਚੋਦ ਕਹੂਗਾ ਮੈਂ ਮਾਂ ਚੋਦ ਕਹੂੰਗਾ ਇੱਕ ਦੀਆਂ ਦੋ ਕੱਢੂੰਗਾ ਬਖਸ਼ਾ ਬਖਸ਼ਦਾ ਨਹੀਂ ਮੈਂ ਕਿਸੇ ਨੂੰ ਕੋਈ ਵੀ ਨਹੀਂ ਬਖਸ਼ਿਆ ਜਾਣਾ ਇੱਥੇ ਕਿਸੇ ਨੂੰ ਨਹੀਂ ਬਖਸ਼ਦਾ ਮੈਂ ਕੋਈ ਵੀ ਨਹੀਂ ਬਖਸ਼ਿਆ ਜਾਣਾ ਇੱਥੇ ਕੋਈ ਵੀ ਕਿੱਡਾ ਮਰਜੀ ਆ ਫਿਰ ਆ ਜੇ ਜਿਵੇਂ ਆਉਂਦਾ ਜਿਹੜੇ ਰਾਹ ਆਉਂਦਾ ਆ ਜੇ ਕੋਈ ਨਹੀਂ ਵੇਖ ਲਾਂਗੇ ਬੰਦਿਆਂ ਤੇ ਪੈਂਦੀਆਂ ਸਾਰੀ ਉਮਰ ਭੈਣ ਚੋ ਮਰਦਾਂ ਤੇ ਪੈਂਦੀਆਂ ਮਰਦ ਮੈਂ ਆਵਦੇ ਆਪ ਨੂੰ ਮੰਨਦਾ ਤੁਸੀਂ ਕਹਿੰਨੇ ਹੋ ਨਾ ਵੀ ਆਪਦੇ ਬੰਦਿਆਂ ਵਾਲੀ ਲੜਾਈ ਸੋਸ਼ਲ ਮੀਡੀਆ 'ਤੇ ਤੁਸੀਂ ਜਵਾਕਾਂ ਨੂੰ ਲੜਦੇ ਹੋ ਕੁੱਪੜਾਂ ਨੂੰ ਲੜਦੇ ਹੋ ਮਰਦ ਨਹੀਂ ਹੈਗੇ ਬੰਦਿਆਂ ਵਾਲੀ ਬੰਦੇ ਨਹੀਂ ਹੈਗੇ ਯਾਰ ਬੰਦੇ ਤੁਸੀਂ ਵੀ ਕਿੱਥੋਂ ਤੁਸੀਂ ਉਹ ਚੀਜ਼ ਨੂੰ ਪਹਿਲੀ ਗੱਲ ਮੇਰੇ ਪਾਸਿਓਂ ਨਹੀਂ ਪੈਲ ਹੋ ਜਾਂਦੀ ਸੁਖਰਤੀ ਦੇ ਬੰਨੋਂ ਪੈਲ ਨਹੀਂ ਹੋਈ ਪੈਲ ਜਿੱਧਰੋਂ ਹੋਈ ਆ ਉਸ ਨੂੰ ਰੋਕਿਆ ਜਾਵੇ ਉਹਨੂੰ ਕਿਹਾ ਜਾਵੇ ਉਸ ਨੂੰ ਟੋਕਿਆ ਜਾਵੇ ਮੈਨੂੰ ਕੋਈ ਬੰਦਾ ਆ ਕੇ ਇਹ ਨਾ ਕਵੇ ਵੀ ਸੁਖਰਤੀਏ ਤੈਨੂੰ ਸਮਝਾਉਣੇ ਆਂ ਅਸੀਂ ਕੋਈ ਮੇਰੇ ਕੋ ਆ ਕੇ ਗਿਆਨ ਨਾ ਵੰਡੇ ਕੋਈ ਮੇਰੇ ਕੋਲ ਇੱਥੇ ਗਿਆਨ ਚੀਨਾ ਬੰਡੇ ਗਿਆਨ ਚੀ ਗਿਆਨ ਗਿਆਨ ਵੰਡਣ ਆਵੇ ਮੇਰੇ ਕੋਲ ਕੋਈ ਗਿਆਨੀ ਨਾ ਬੜੇ ਆਪ ਵੀ ਮਤ ਆਪਦੇ ਕੋੜ ਰੱਖੋ ਹਰ ਇੱਕ ਬੰਦਾ ਆਪੋ ਆਪਦੇ ਘਰੇ ਰੋਟੀ ਖਾ ਕੇ ਸੌਂਦਾ ਮਾੜਾ ਕੋਈ ਵੀ ਨਹੀਂ ਹੁੰਦਾ ਹਰ ਇੱਕ ਬੰਦਾ ਤਕੜਾ ਆਪੋ ਆਪਦੇ ਘਰੇ ਹਰੇਕ ਬੰਦਾ ਸ਼ੇਰ ਆ ਘਰ ਪਰਿਵਾਰ ਛੱਡ ਕੇ ਬੈਠਾ ਬਾਹਰ ਬੈਠਾ ਇੱਥੇ ਮੈਂ ਆਪਦਾ ਕਿਵੇਂ ਕਰ ਰਿਹਾ ਕਿਵੇਂ ਕਮਾ ਰਿਹਾ ਕਿਵੇਂ ਖਾ ਰਿਹਾ ਮੈਨੂੰ ਪਤਾ ਕੀ ਮੈਂ ਘਰੇ ਪੇਚਣਾ ਕੀ ਮੈਂ ਆਪਦੇ ਕੋ ਰੱਖ ਰਿਆ ਮੈਨੂੰ ਪਤਾ ਮੈਂ ਕੀ ਕਮਾਈਆ ਮੇਰੀ ਮੈਨੂੰ ਪਤਾ ਜੇ ਅਜ ਸੁਖ ਰਤੀ ਆ ਲਾਈਵ ਆ ਰਿਹਾ ਗਾਣਾ ਕੱਢ ਰਿਹਾ ਫਲਾਣਾ ਕਰ ਰਿਹਾ ਨਾਮ ਬਣ ਗਿਆ ਅਖੇ ਜੀ ਸੁਖ ਰਤੀ ਨੂੰ ਐ ਕਰ ਦੋ ਜੀ ਉਹ ਸੁਖ ਰਤੀ ਨੂੰ ਆਪਾਂ ਸੋ ਗਏ ਪਹਿਲੀ ਗੱਲ ਤੇ ਕਈ ਲੋਕੇ ਵਿੱਚ ਇਹੋ ਜਿਹੇ ਨੇ ਅੱਗ ਲਾ ਕੇ ਕੁੱਤਾ ਰੂੜੀ ਤੇ ਐਸੇ ਲੋਕੀ ਨੇ ਕਈ ਕਹਿੰਦੇ ਨੇ ਵੀ ਪੰਜਾਬ ਚ ਕੀ ਚੱਲ ਰਿਹਾ ਜੀ ਅਖੇ ਜੀ ਐ ਕਰਕੇ ਸੋਸ਼ਲ ਮੀਡੀਆ ਤੇ ਸੁਖ ਰਤੀ ਦਾ ਮੁੱਦਾ ਚੱਲ ਰਿਹਾ ਆਪ ਬੰਦੇ ਨਾਲ ਆਪਾਂ ਇਹਦੀ ਕੋਈ ਵੀ ਆ ਬੰਦੇ ਨਾਲ ਆਪਾਂ ਇਹਨੂੰ ਐ ਕਹਾਂਗੇ ਵੀ ਐ ਕਰਦੇ ਐ ਕਰਦੇ ਉਹ ਚੀਜ਼ ਕਰ ਦੂਗਾ ਤੇ ਐ ਭਾਈ ਮੈਂ ਕਿਉਂ ਚੀਜ਼ ਕਰਾਂ ਮੈਂ ਤਾਂ ਥੋੜੀ ਜਾਂ ਮੈਂ ਤੁਸੀਂ ਹਰੇਕ ਬੰਦਾ ਆ ਕੇ ਮੇਰੇ ਤੇ ਚੜ ਕੇ ਆਉਂਦਾ ਵੀ ਸੁਖ ਰਤੀ ਐ ਕਰ ਰਿਹਾ ਐ ਕਰ ਸੱਪ ਤਾਂ ਤੁਹਾਡੇ ਆਪ ਦੇ ਵਿੱਚ ਨੇ ਮੈਂ ਸੱਪ ਨਹੀਂਗਾ ਸੱਪ ਤੁਹਾਡੇ ਆਪ ਦੇ ਵਿੱਚ ਨੇ ਤੇ ਬਾਕੀ ਸਭ ਨੂੰ ਮੈਂ ਲਾਸਟ ਤੇ ਹੀ ਬੇਨਤੀ ਕਰੂੰਗਾ ਪਹਿਲੀ ਤੇ ਲਾਸਟ ਗੱਲ ਮੇਰੀ ਜਿਸ ਨੂੰ ਸੁਖ ਰਤੀਆ ਵਧੀਆ ਲੱਗਦਾ ਤੇ ਮੇਰਾ ਵੀਰ ਹੱਥ ਜੋੜ ਕੇ ਉਹਨੂੰ ਤੇ ਸਲੂਟ ਆ ਮੇਰਾ ਵੀਰ ਪਿਆਰ ਕਰਦਾ ਜਿਹੜਾ ਮੇਰਾ ਵੀਰ ਕੋਈ ਵੀ ਮੈਨੂੰ ਧੰਨਵਾਦ